ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਅਸੀਂ ਗੱਲ ਕਰਨ ਲੱਗੇ ਹਾਂ ਇੱਕ ਬਹੁਤ ਵੱਡੇ ਸਵਾਲ ਦੀ। ਕਿੰਨੂ ਬਾਗ਼ ਲਈ DAP ਵਧੀਆ ਹੈ ਜਾਂ ਸਿੰਗਲ ਸੁਪਰ ਫਾਸਫੇਟ? ਬਹੁਤੇ ਕਿਸਾਨ ਵੀਰ ਕਹਿੰਦੇ ਨੇ DAP ਪਾ ਦਿਓ, ਬਾਗ਼ ਹਰਾ ਹੋ ਜਾਵੇਗਾ। ਪਰ ਕੀ ਹਰਾ ਹੋਣਾ ਹੀ ਸਭ ਕੁਝ ਹੈ? ਅੱਜ ਅਸੀਂ ਸੱਚਾਈ ਉਦਾਹਰਣਾਂ ਨਾਲ ਸਮਝਾਂਗੇ। ਕਿਸਾਨ ਵੀਰੋ, ਕਿੰਨੂ ਦਾ ਪੌਦਾ ਸਿਰਫ ਪੱਤਿਆਂ ਨਾਲ ਨਹੀਂ ਚੱਲਦਾ। ਉਸ ਨੂੰ ਚਾਹੀਦਾ ਹੈ ਮਜ਼ਬੂਤ ਜੜ੍ਹਾਂ, ਵਧੀਆ ਫੁੱਲ ਅਤੇ ਫਲ ਦੀ ਪੱਕੀ ਸੈਟਿੰਗ। ਇਹ ਸਾਰਾ ਕੰਮ ਫਾਸਫੋਰਸ ਕਰਦਾ ਹੈ। ਜੇ ਫਾਸਫੋਰਸ ਠੀਕ ਨਾ ਮਿਲੇ ਤਾਂ ਫੁੱਲ ਆ ਕੇ ਵੀ ਝੜ ਜਾਂਦੇ ਨੇ। ਹੁਣ ਪਹਿਲਾਂ ਗੱਲ ਕਰੀਏ DAP ਦੀ। DAP ਵਿੱਚ ਹੁੰਦਾ ਹੈ 18% ਨਾਈਟ੍ਰੋਜਨ ਅਤੇ 46% ਫਾਸਫੋਰਸ। DAP ਜਦੋਂ ਪਾਈ ਜਾਂਦੀ ਹੈ ਤਾਂ ਪੌਦਾ ਝੱਟ ਨਾਲ ਹਰਾ ਹੋ ਜਾਂਦਾ ਹੈ, ਪੱਤੇ ਵੱਡੇ ਹੋ ਜਾਂਦੇ ਨੇ। ਪਰ ਸਮੱਸਿਆ ਇੱਥੇ ਸ਼ੁਰੂ ਹੁੰਦੀ ਹੈ। ਕਿੰਨੂ ਬਾਗ਼ ਵਿੱਚ DAP ਜ਼ਿਆਦਾ ਪਾਉਣ ਨਾਲ ਪੌਦਾ ਸਿਰਫ ਪੱਤੇ ਬਣਾਉਂਦਾ ਹੈ, ਫੁੱਲ ਘੱਟ ਲਾਉਂਦਾ ਹੈ। ਨਾਈਟ੍ਰੋਜਨ ਜ਼ਿਆਦਾ ਹੋਣ ਕਰਕੇ ਫੁੱਲ ਝੜ ਜਾਂਦੇ ਨੇ, ਫਲ ਸੈੱਟ ਨਹੀਂ ਹੁੰਦਾ। DAP ਮਿੱਟੀ ਨੂੰ ਸਖਤ ਕਰ ਦਿੰਦੀ ਹੈ, ਜ਼ਿੰਕ ਤੇ ਆਇਰਨ ਦੀ ਕਮੀ ਪੈ ਜਾਂਦੀ ਹੈ। ਕਈ ਕਿਸਾਨ ਵੀਰ ਮਾਰਚ ਮਹੀਨੇ DAP ਪਾ ਦਿੰਦੇ ਨੇ। ਨਤੀਜਾ, ਪੱਤੇ ਤਾਂ ਘਣੇ ਪਰ ਫਲ ਅੱਧੇ ਵੀ ਨਹੀਂ ਰਹਿੰਦੇ। ਹੁਣ ਆਉਂਦੇ ਹਾਂ ਸਿੰਗਲ ਸੁਪਰ ਫਾਸਫੇਟ ਯਾਨੀ SSP ਵੱਲ। ਇਹ ਖਾਦ ਕਿੰਨੂ ਲਈ ਬਹੁਤ ਹੀ ਵਧੀਆ ਮੰਨੀ ਜਾਂਦੀ ਹੈ। SSP ਵਿੱਚ ਹੁੰਦਾ ਹੈ 16% ਫਾਸਫੋਰਸ, 12% ਗੰਧਕ ਯਾਨੀ ਸਲਫਰ ਅਤੇ ਕੈਲਸ਼ੀਅਮ। SSP ਪੌਦੇ ਨੂੰ ਉਹੀ ਦਿੰਦੀ ਹੈ ਜੋ ਉਸ ਨੂੰ ਚਾਹੀਦਾ, ਬਿਨਾਂ ਜ਼ਿਆਦਾ ਨਾਈਟ੍ਰੋਜਨ ਦੇ। ਗੰਧਕ ਨਾਲ ਫਲ ਦਾ ਰੰਗ ਸੋਹਣਾ, ਮਿਠਾਸ ਵਧੀਆ, ਕੈਲਸ਼ੀਅਮ ਨਾਲ ਜੜ੍ਹਾਂ ਮਜ਼ਬੂਤ, ਫਲ ਸਖਤ ਅਤੇ ਟਿਕਾਊ। SSP ਮਿੱਟੀ ਨੂੰ ਵੀ ਸੁਧਾਰਦੀ ਹੈ। ਹਕੀਕਤੀ ਉਦਾਹਰਣ, ਜਿਹੜੇ ਕਿਸਾਨ ਦਸੰਬਰ ਜਨਵਰੀ ਵਿੱਚ SSP ਗੋਬਰ ਖਾਦ ਨਾਲ ਪਾਉਂਦੇ ਨੇ, ਉਹਨਾਂ ਦੇ ਬਾਗ ਵਿੱਚ ਫੁੱਲ ਇਕਸਾਰ ਅਤੇ ਫਲ ਵੱਡਾ ਹੁੰਦਾ ਹੈ। ਸਿੱਧੀ ਗੱਲ ਕਰੀਏ ਤਾਂ DAP ਤੇਜ਼ ਪਰ ਖਤਰਨਾਕ, SSP ਹੌਲੀ ਪਰ ਸੁਰੱਖਿਅਤ। DAP ਛੋਟੇ ਸਮੇਂ ਦਾ ਲਾਭ, SSP ਲੰਮੇ ਸਮੇਂ ਦਾ ਫਾਇਦਾ। ਇਸ ਲਈ ਕਿੰਨੂ ਬਾਗ ਲਈ SSP ਹੀ ਸਭ ਤੋਂ ਵਧੀਆ ਚੋਣ ਹੈ। SSP ਪਾਉਣ ਦਾ ਸਹੀ ਸਮਾਂ ਹੈ ਦਸੰਬਰ ਤੋਂ ਜਨਵਰੀ, ਫੁੱਲ ਆਉਣ ਤੋਂ ਪਹਿਲਾਂ। ਮਾਤਰਾ: 5 ਸਾਲ ਤੋਂ ਵੱਡਾ ਪੌਦਾ 2 ਤੋਂ 3 ਕਿਲੋ SSP ਗੋਬਰ ਖਾਦ ਨਾਲ ਮਿਲਾ ਕੇ ਪੌਦੇ ਦੇ ਚਾਰੇ ਪਾਸੇ ਪਾਓ। ਫੁਟਾਰ ਤੋਂ ਬਾਅਦ ਕੀ ਨਾ ਕਰੋ? ਜਦੋਂ ਨਵਾਂ ਫੁਟਾਰ ਆ ਜਾਵੇ, ਫੁੱਲ ਨਜ਼ਰ ਆਉਣ ਲੱਗ ਪੈਣ, ਉਦੋਂ ਨਾ DAP ਪਾਓ, ਨਾ SSP। ਉਸ ਸਮੇਂ ਸਿਰਫ ਮਾਈਕਰੋ ਨਿਊਟ੍ਰੀਐਂਟ ਸਪਰੇਅ ਕਰੋ। ਅਖੀਰਲਾ ਨਤੀਜਾ, ਕਿੰਨੂ ਬਾਗ ਲਈ ਸਿੰਗਲ ਸੁਪਰ ਫਾਸਫੇਟ ਸਭ ਤੋਂ ਸੁਰੱਖਿਅਤ ਤੇ ਫਾਇਦੇਮੰਦ ਖਾਦ ਹੈ। DAP ਸਿਰਫ ਨਰਸਰੀ ਜਾਂ ਨਵੇਂ ਪੌਦਿਆਂ ਲਈ, ਉਹ ਵੀ ਘੱਟ ਮਾਤਰਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਕਿਸਾਨ ਵੀਰਾਂ ਨਾਲ ਸ਼ੇਅਰ ਕਰੋ ਅਤੇ ਕਮੈਂਟ ਵਿੱਚ ਦੱਸੋ ਤੁਸੀਂ ਆਪਣੇ ਬਾਗ ਵਿੱਚ ਕੀ ਪਾਉਂਦੇ ਹੋ।